ਸਵੇਰੇ ਸਵੇਰ ਦਹੀਂ ਖਾ ਕੇ ਕਿਤੇ ਜਾਣਾ ਚੰਗਾ ਕਿਉਂ ਹੁੰਦਾ? ਤੁਸੀਂ ਵੇਖਿਆ ਹੋਣਾ ਕਿ ਅੱਜ ਵੀ ਬਹੁਤ ਸਾਰੇ ਲੋਕ ਕਹਿਣਗੇ, ਜੇ ਕਿਸੇ ਬੱਚੇ ਨੇ ਪੇਪਰ ਦੇਣ ਜਾਣੇ ਹੋਣ, ਕਿਸੇ ਨੇ ਦੂਰ ਨੇੜੇ ਜਾਣਾ ਹੋਵੇ ਜਾਂ ਸਵੇਰੇ ਸਵਖਤੇ ਨਿਕਲਣਾ ਹੋਵੇ, ਤਾਂ ਉਹਨੂੰ ਕਹਿਣਗੇ ਜੇ ਦਹੀਂ ਖਾ ਕੇ ਜਾਈਏ ਤੇ ਚੰਗਾ ਹੁੰਦਾ। ਪਰ ਇਹ ਚੰਗਾ ਕਿਉਂ ਹੁੰਦਾ, ਇਹ ਵੀ ਇੱਕ ਬੜਾ ਹੀ ਜ਼ਰੂਰੀ ਆ। ਹਰ ਇੱਕ ਭੈਣ ਭਰਾ ਨੂੰ ਇਹਦੇ ਸਵਾਲ ਦੀ ਖੋਜ ਤਾਂ ਕਰਨੀ ਹੀ ਚਾਹੀਦੀ। ਹੋ ਸਕਦਾ ਤੁਹਾਡੇ ਵਰਗੇ ਸੂਝਵਾਨ ਸੱਜਣਾਂ ਨੂੰ ਇਹਦੇ ਬਾਰੇ ਪਤਾ ਹੋਵੇ ਤੇ ਹੋ ਸਕਦਾ ਨਵੀਂ ਪੀੜ੍ਹੀ ਦੇ ਕੁਝ ਕੁ ਭੈਣ ਭਰਾਵਾਂ ਨੂੰ ਨਾ ਪਤਾ ਹੋਵੇ ਕਿ ਦਹੀਂ ਖਾ ਕੇ ਸਵੇਰੇ ਸਵੇਰ ਜਾਣਾ ਚੰਗਾ ਕਿਉਂ ਹੁੰਦਾ। ਹੁਣ ਤੁਸੀਂ ਸਾਰੇ ਇਹ ਜਾਣਦੇ ਹੋ ਕਿ ਦਹੀਂ ਦੀ ਖੋਜ ਅੱਜ ਤਾਂ ਹੋਈ ਨਹੀਂ, ਦਹੀਂ ਤਾਂ ਬੜੇ ਸਦੀਆਂ ਤੋਂ ਚੱਲਦਾ ਆ ਰਿਹਾ। ਤੇ ਪਿਛਲੇ ਸਮਿਆਂ 'ਚ ਕੀ ਹੁੰਦਾ ਆ ਜਾਂ ਅੱਜ ਦੇ ਸਮੇਂ 'ਚ ਵੀ ਕੀ ਹੁੰਦਾ ਆ ਕਿ ਜਦੋਂ ਅਸੀਂ ਕਿਸੇ ਜ਼ਰੂਰੀ ਕੰਮ ਤੇ ਜਾਣਾ ਹੋਵੇ, ਚਾਹੇ ਬੱਚਿਆਂ ਨੇ ਪੇਪਰ ਦੇਣੇ ਹੋਣ, ਚਾਹੇ ਕੋਈ ਟੈਸਟ ਦੇਣਾ ਹੋਵੇ ਜਾਂ ਕੋਈ ਨੌਕਰੀ ਲਈ ਕਿਤੇ ਇੰਟਰਵਿਊ ਤੇ ਜਾਣਾ ਹੋਵੇ ਜਾਂ ਅਸੀਂ ਕਿਸੇ ਹੋਰ ਜ਼ਰੂਰੀ ਕੰਮ ਤੇ ਜਾਣਾ ਹੋਵੇ, ਤੇ ਸਾਡੇ ਦਿਮਾਗ 'ਚ ਸਵੇਰੇ ਸਵੇਰ ਬੜੀ ਘਬਰਾਹਟ ਤੇ ਬੜਾ ਉਤੇਜਨਾ ਜਿਹੀ ਹੁੰਦੀ ਆ, ਤੇਜ਼ੀਪਨ ਜਿਹਾ ਹੁੰਦਾ। ਕਈ ਵਾਰ ਆਪਾਂ ਰਾਤ ਨੂੰ ਸੌਂ ਵੀ ਨਹੀਂ ਚੰਗੀ ਤਰ੍ਹਾਂ ਪਾਉਂਦੇ। ਤਾਂ ਇਸ ਕਰਕੇ ਸਵੇਰ ਨੂੰ ਜਦੋਂ ਆਪਾਂ ਉੱਠਦੇ ਹਾਂ ਤੇ ਸਾਡੇ ਸਰੀਰ ਦੇ ਵਿੱਚ ਇੱਕ ਅਲੱਗ ਹੀ ਤਰ੍ਹਾਂ ਦੀ ਨੈਗੇਟਿਵ ਜਿਹੀ ਐਨਰਜੀ ਜਾਂ ਘਬਰਾਹਟ ਜਿਹੀ ਐਨਰਜੀ ਪੈਦਾ ਹੋ ਜਾਂਦੀ ਆ। ਜਿਹੜਾ ਦਹੀਂ ਆ, ਜਿਹੜਾ ਦਹੀਂ ਜਦੋਂ ਖਾ ਕੇ ਸਵੇਰੇ ਜਾਣਾ ਹੁੰਦਾ ਤੇ ਇਹਦੇ ਬਹੁਤ ਸਾਰੇ ਫਾਇਦੇ ਇਸ ਕਰਕੇ ਚੰਗਾ ਮੰਨਿਆ ਜਾਂਦਾ ਆ ਕਿਉਂਕਿ ਇਹਦੇ ਸਾਡੇ ਸਰੀਰ ਨੂੰ ਬਹੁਤ ਸਾਰਾ ਲਾਭ ਮਿਲਦਾ। ਜਿਵੇਂ ਦਹੀਂ ਖਾਣ ਦੇ ਨਾਲ ਸਾਡੇ ਸਰੀਰ ਨੂੰ ਇੱਕ ਠੰਡਕ ਮਿਲਦੀ ਆ, ਸਾਡੇ ਸਰੀਰ 'ਚ ਸਹਿਣਸ਼ੀਲਤਾ ਵੱਧਦੀ ਆ, ਸਾਡਾ ਬਲੱਡ ਸਰਕੂਲੇਸ਼ਨ ਕੰਟਰੋਲ 'ਚ ਹੁੰਦਾ ਆ, ਅਸੀਂ ਬਹੁਤ ਸਾਰੀ ਟੈਨਸ਼ਨ ਤੋਂ ਦੂਰ ਹੋ ਜਾਂਦੇ ਆ। ਦੂਸਰਾ ਜਿਹੜਾ ਦਹੀਂ ਹੈਗਾ, ਇਹ ਖਾਣ 'ਚ ਵੀ ਥੋੜ੍ਹਾ ਸੌਖਾ ਹੁੰਦਾ ਆ ਤੇ ਇਹ ਪਚਾਉਣ ਦੇ ਵਿੱਚ ਵੀ ਬੜਾ ਸੌਖਾ ਹੁੰਦਾ ਆ, ਕਿਉਂਕਿ ਇਹ ਪਚ ਵੀ ਸੌਖਾ ਜਾਂਦਾ, ਇਸ ਕਰਕੇ ਇਹਨੂੰ ਚੰਗਾ ਮੰਨਿਆ ਜਾਂਦਾ। ਜੇ ਸਵੇਰੇ ਸਵੇਰੇ ਅਸੀਂ ਰੋਟੀ ਖਾਣ ਨੂੰ ਸਾਡਾ ਦਿਲ ਨਹੀਂ ਕਰਦਾ, ਕਿਉਂਕਿ ਉਹਨੂੰ ਖਾਣ ਲੱਗਿਆਂ ਵੀ ਜਦੋਂ ਆਪਾਂ ਕਿਤੇ ਜ਼ਰੂਰੀ ਕੰਮ ਤੇ ਜਾਣਾ ਹੋਵੇ, ਪਰੇਸ਼ਾਨੀ 'ਚ ਜਾਣਾ ਹੋਵੇ, ਤੇ ਸਾਨੂੰ ਰੋਟੀ ਖਾਣ ਨੂੰ ਵੀ ਜੀਅ ਨਹੀਂ ਕਰਦਾ, ਫਿਰ ਉਹ ਰੋਟੀ ਛੇਤੀ ਪਚਦੀ ਵੀ ਨਹੀਂ ਆ। ਇਸ ਕਰਕੇ ਸਵੇਰੇ ਸਵੇਰੇ ਬਹੁਤ ਸਾਰੇ ਮਾਪੇ ਜਾਂ ਸਿਆਣੇ ਲੋਕ ਕਹਿਣਗੇ, ਜੇ ਪੁੱਤਰ ਤੂੰ ਰੋਟੀ ਨਹੀਂ ਖਾਣੀ ਨਾ, ਘੱਟੋ ਘੱਟ ਦਹੀਂ ਖਾ ਕੇ ਜਾ, ਉਹ ਗੁੜ ਪਾ ਕੇ ਵਿੱਚ, ਉਹਦੇ ਨਾਲ ਸਰੀਰ ਨੂੰ ਇੱਕ ਸ਼ਕਤੀ ਮਿਲਦੀ ਆ, ਇੱਕ ਐਨਰਜੀ ਮਿਲਦੀ ਆ, ਮਨੁੱਖ ਦੇ ਵਿੱਚ ਜਿਹੜਾ ਵਾ ਤਾਕਤ ਬਣੀ ਰਹਿੰਦੀ ਆ, ਉਹਨੂੰ ਕੰਮ ਕਰਨਾ ਸੌਖਾ ਹੋ ਜਾਂਦਾ। ਇਸ ਕਰਕੇ ਸਵੇਰੇ ਸਵੇਰੇ ਦਹੀਂ ਖਾ ਕੇ ਜਾਣਾ ਬਹੁਤ ਚੰਗਾ ਹੁੰਦਾ। ਤੁਸੀਂ ਸਭ ਜਾਣਦੇ ਹੋ ਕਿ ਬਹੁਤ ਸਾਰੇ ਲੋਕਾਂ ਦੇ ਘਰ ਪਹਿਲਾਂ ਮੱਝਾਂ ਹੁੰਦੀਆਂ ਸਨ। ਜਿਹੜਾ ਮੱਝਾਂ ਦਾ ਦਹੀਂ ਆ, ਉਹ ਜ਼ਿਆਦਾ ਤਾਕਤ ਵਾਲਾ ਹੁੰਦਾ, ਜ਼ਿਆਦਾ ਮਤਲਬ ਉਹਦੇ ਵਿੱਚ ਬਹੁਤ ਸਾਰੇ ਅਜਿਹੇ ਤੱਤ ਹੁੰਦੇ ਨੇ ਜਿਹੜੇ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਲਾਭਦਾਇਕ ਹੁੰਦੇ ਨੇ। ਇਸ ਕਰਕੇ ਦਹੀਂ ਖਾਣਾ ਇੱਕ ਚੰਗੀ ਗੱਲ ਮੰਨੀ ਜਾਂਦੀ ਆ। ਇਹਨੂੰ ਵਹਿਮ ਭਰਮ ਜਾਂ ਅੰਧ ਵਿਸ਼ਵਾਸ ਨਾਲ ਜੋੜ ਕੇ ਨਹੀਂ ਵੇਖਿਆ ਜਾਣਾ ਚਾਹੀਦਾ ਕਿ ਚੰਗਾ ਇਹਦਾ ਕੋਈ ਮਤਲਬ ਹੋਰ ਕੋਈ ਲਾਭ ਹੁੰਦਾ। ਹਾਂ, ਇਹਦਾ ਸਭ ਤੋਂ ਵੱਡਾ ਲਾਭ ਸਾਡੀ ਸਿਹਤ ਨੂੰ ਹੁੰਦਾ। ਸਾਡੀ ਜਿਹੜੀ ਸਿਹਤ ਆ, ਉਹ ਬਹੁਤ ਹੀ ਮੇਨਟੇਨ ਰਹਿੰਦੀ ਆ, ਅਸੀਂ ਠੀਕ ਠਾਕ ਰਹਿੰਦੇ, ਅਸੀਂ ਘਬਰਾਉਂਦੇ ਨਹੀਂ, ਅਸੀਂ ਕਾਹਲੇ ਨਹੀਂ ਪੈਂਦੇ, ਸਾਡੇ 'ਚ ਸਹਿਣਸ਼ੀਲਤਾ ਬਣ ਜਾਂਦੀ ਆ, ਸਾਡਾ ਖਾਣਾ ਸੌਖਾ ਪਚ ਜਾਂਦਾ ਆ। ਇਸ ਕਰਕੇ ਸਵੇਰੇ ਸਵੇਰ ਦਹੀਂ ਖਾਣਾ ਬਹੁਤ ਹੀ ਚੰਗੀ ਗੱਲ ਆ। ਜਦੋਂ ਬੱਚੇ ਛੋਟੇ ਹੁੰਦੇ ਨੇ ਤੇ ਉਹਨਾਂ ਨੂੰ ਮਾਵਾਂ ਅਕਸਰ ਕਹਿਣਗੀਆਂ, "ਪੁੱਤ, ਦਹੀਂ ਖਾ ਕੇ ਜਾ।" ਪਰ ਕਈ ਲੋਕ ਟਿੱਚਰਾਂ ਕਰਨਗੇ ਵੀ ਪੇਪਰ ਦੇਣ ਚੱਲਿਆ, ਹੁਣ ਦਹੀਂ ਖਾ ਕੇ ਜਾਈਂ, ਸਾਰਾ ਪੇਪਰ ਆਪੇ ਹੀ ਹੋ ਜਾਣਾ, ਟੈਸਟ ਦੇਣ ਚੱਲਿਆ, ਆਪੇ ਹੋ ਜਾਣਾ। ਨਹੀਂ ਭਈ, ਇਹ ਗੱਲ ਹਾਸੇ ਮਜ਼ਾਕ ਵਾਲੀ ਨਹੀਂ ਆ। ਇਹ ਗੱਲ ਦਾ ਸੰਬੰਧ ਸਾਡੇ ਸਰੀਰ ਦੇ ਨਾਲ ਆ ਕਿ ਸਾਡੇ ਸਰੀਰ ਨੂੰ ਲਾਭਦਾਇਕ ਆ, ਸਾਡੇ ਸਰੀਰ ਨੂੰ ਫਾਇਦਾ, ਇਸ ਕਰਕੇ ਇਹਨੂੰ ਚੰਗਾ ਕਿਹਾ ਜਾਂਦਾ।
ਚੰਗੇ ਨੂੰ ਬਹੁਤ ਸਾਰੇ ਲੋਕ ਵਹਿਮਾਂ ਭਰਮਾਂ ਨਾਲ ਜਦੋਂ ਜੋੜ ਲੈਂਦੇ, ਉਦੋਂ ਫਿਰ ਉਹ ਅੰਧ ਵਿਸ਼ਵਾਸ ਬਣ ਜਾਂਦਾ। ਪਰ ਸਾਨੂੰ ਜੇ ਮੈਡੀਕਲ ਲਾਈਨ ਮੁਤਾਬਕ ਇਹਨੂੰ ਖੋਜ ਕਰਦੇ ਹਾਂ ਜਾਂ ਵਿਚਾਰ ਕਰਦੇ ਹਾਂ ਜਾਂ ਇੱਥੇ ਆਪਾਂ ਸਵਾਲ ਕਰਦੇ ਹਾਂ, ਤਾਂ ਫਿਰ ਸਾਨੂੰ ਪਤਾ ਲੱਗਦਾ ਕਿ ਵਾਕਿਆ ਹੀ ਬੱਚਿਆਂ ਨੂੰ ਸਵੇਰੇ ਸਵੇਰ ਦਹੀਂ ਖਾ ਕੇ ਬਾਹਰ ਭੇਜਣਾ ਚਾਹੀਦਾ, ਇਹ ਇੱਕ ਚੰਗੀ ਗੱਲ ਹੁੰਦੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।